ਕਾਰਗਿਲ ਵਿਜੇ ਦਿਵਸ ਦੀ ਪੱਚੀਵੀਂ ਵਰ੍ਹੇਗੰਢ ਅ, ਮਨਾਈ ਜਾ ਰਹੀ ਹੈ। ਸਾਰੇ ਦੇਸ਼ ਦੇ ਅੰਦਰ ਸਾਰਾ ਰਾਸ਼ਟਰ ਉਹਨਾਂ ਮਹਾਨ ਅ, ਯੋਧਿਆਂ ਨੂੰ ਅੱਜ ਸਜਦਾ ਕਰ ਰਿਹਾ ਹੈ, ਜਿਨ੍ਹਾਂ ਨੇ ਅ, ਕਾਰਗਿਲ ਦੇ ਅੰਦਰ ਆਪਣੀ ਅ, ਜ਼ਿੰਦਗੀ ਦਾ ਆਖਰੀ ਕਤਰਾ ਤੱਕ ਨਿਛਾਵਰ ਕਰਕੇ ਅ, ਇਸ ਦੇਸ਼ ਦੀ ਏਕਤਾ ਅਖੰਡਤਾ ਲਈ ਆਪਣੇ ਪ੍ਰਾਣ ਤਿਆਗੇ। ਸੋ ਉਹਨਾਂ ਸ਼ਹੀਦਾਂ ਨੂੰ, ਪੰਜ ਸੌ ਸਤਾਈ ਸ਼ਹੀਦ ਜਿਨ੍ਹਾਂ ਨੇ ਕਾਰਗਿਲ ਦੀ ਇਸ ਸਾਨਾਮਤੀ ਅ, ਜੰਗ ਦੇ ਅੰਦਰ ਆਪਣੀ ਕੁਰਬਾਨੀ ਦਿੱਤੀ। ਸੋ ਪੰਜਾਬ ਦੇ ਵਿੱਚ ਛਿਆਹਠ ਸਾਡੇ ਨੌਜਵਾਨ ਯੋਧੇ ਜਿਨ੍ਹਾਂ ਨੇ ਕਾਰਗਿਲ ਦੀ ਜੰਗ ਦੇ ਅੰਦਰ ਸ਼ਹਾਦਤ ਦਾ ਜਾਮ ਪੀਤਾ। ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ, ਬਠਿੰਡਾ, ਲੁਧਿਆਣਾ, ਹੁਸ਼ਿਆਰਪੁਰ ਤੇ ਗੁਰਦਾਸਪੁਰ ਵਿਖੇ ਅ, ਉਹਨਾਂ ਦੀ ਯਾਦ ਨੂੰ ਸਮਰਪਿਤ ਪੱਚੀਵੀਂ ਵਰ੍ਹੇਗੰਢ ਦੇ ਰੂਪ 'ਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸੋ ਅੱਜ ਗੁਰਦਾਸਪੁਰ ਦੇ ਅੰਦਰ ਜ਼ਿਲ੍ਹਾ ਸੈਨਿਕ ਭਲਾਈ ਸੇਵਾਵਾਂ ਵੱਲੋਂ ਇੱਕ ਬਹੁਤ ਹੀ ਭਾਵਪੂਰਨ ਤੇ ਇਮੋਸ਼ਨਲ ਇਹ ਮੌਕਾ ਆ ਜਦੋਂ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅ, ਸਾਡੇ ਪੰਜਾਬ ਦੇ ਅ, ਸ਼ਹੀਦ ਜਿਨ੍ਹਾਂ ਨੇ ਇਸ ਮੁਲਕ ਦੀ ਏਕਤਾ ਅਖੰਡਤਾ ਦੇ ਲਈ ਆਪਣੀ ਜ਼ਿੰਦਗੀ ਨਿਛਾਵਰ ਕੀਤੀ, ਸੋ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮੇਸ਼ਾ ਖੜੇ ਆ। ਉਹਨਾਂ ਦੀਆਂ ਅ, ਕਿਤੇ ਯਾਦਗਾਰਾਂ ਬਣਾਉਣ ਦਾ ਸਵਾਲ ਹੋਵੇ, ਉਹਨਾਂ ਦੀ ਕੋਈ ਮਾਲੀ ਸਹਾਇਤਾ ਦਾ ਸਵਾਲ ਹੋਵੇ ਜਾਂ ਉਹਨਾਂ ਪਰਿਵਾਰਾਂ ਦਾ ਕੋਈ ਵੀ ਇਸ਼ੂ ਹੋਵੇ, ਅਸੀਂ ਹਮੇਸ਼ਾ ਤਤਪਰ ਹੈਗੇ ਆ। ਸੋ ਅ, ਅੱਜ ਗੁਰਦਾਸਪੁਰ ਦੇ ਅੰਦਰ ਉਹਨਾਂ ਦੀ ਯਾਦ 'ਚ ਕਾਰਗਿਲ ਦਿਵ- ਵਿਜੇ ਦਿਵਸ ਜਿਹੜਾ ਮਨਾਇਆ ਗਿਆ। ਸੋ ਵੱਖ-ਵੱਖ ਅ, ਸ਼ਖਸੀਅਤਾਂ ਨੇ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਮੈਨੂੰ ਵੀ ਆਉਣ ਦਾ ਮੌਕਾ ਮਿਲਿਆ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਇਹ ਮਹਿਜ਼ ਇੱਕ ਦਿਨ ਨਹੀਂ ਬਲਕਿ ਅ, ਸਾਡਾ ਇੱਕ ਸ਼ਾਨਦਾਰ ਇਤਿਹਾਸ ਹੈ। ਜਦੋਂ ਜਦੋਂ ਵੀ ਅ, ਇਸ ਦੇਸ਼ ਦੇ ਉੱਤੇ ਕੋਈ ਮੁਸੀਬਤ ਬਣੀ ਹੈ, ਬਾਹਰੀ ਤਾਕਤਾਂ ਨੇ ਜਦੋਂ ਕੋਈ ਹਮਲਾ ਕੀਤਾ, ਕਿਸੇ ਵੀ ਰੂਪ ਦੇ ਵਿੱਚ ਹੋਵੇ, ਅ, ਉਹਦੇ ਚ ਪੰਜਾਬੀਆਂ ਨੇ ਬਹੁਤ ਵੱਡਾ ਅ, ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਸੋ ਅੱਜ ਉਹਨਾਂ ਨੂੰ ਸਜਦਾ ਜਾਂ ਸਲਾਮ ਹੈ। ਹਮੇਸ਼ਾ ਸ਼ਹੀਦਾਂ ਦੇ ਪਰਿਵਾਰਾਂ ਦੇ ਅੰਗ ਸੰਗ ਖੜਦੇ ਖੜੇ ਰਵਾਂਗੇ।
ਸ਼ਹੀਦ ਸਰ ਸ਼ਹੀਦ ਹੁੰਦੇ ਆ ਫੌਜ ਦੇ, ਪਰ ਜਦੋਂ ਇਹ ਅਗਨੀਵੀਰ ਆ ਜਾਂਦੇ ਆ ਉੱਥੇ ਕਿ- ਉਹ- ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਤਾਂ ਅ, ਅਗਨੀਵੀਰ ਨੂੰ ਵੀ ਸ਼ਹੀਦ ਮੰਨਿਆ। ਅ, ਭਾਵੇਂ ਕੇਂਦਰ ਦੀ ਸਰਕਾਰ ਨੇ ਉਹਨਾਂ ਦਾ ਉਹ ਦਰਜਾ ਸ਼ਹੀਦਾਂ ਵਾਲਾ ਨਹੀਂ ਰੱਖਿਆ, ਲੇਕਿਨ ਪੰਜਾਬ ਦੇ ਅੰਦਰ ਮੈਨੂੰ ਇਹ ਵੀ ਅ, ਮਾਣ ਹੈ ਇਸ ਗੱਲ ਦਾ ਪੰਜਾਬੀਆਂ ਨੂੰ ਕਿ ਪਹਿਲਾ ਅਗਨੀਵੀਰ ਜਿਹੜਾ ਹੈ ਉਹ ਸ਼ਹਾਦਤ ਦਾ ਜਦੋਂ ਜਾਮ ਪੀਂਦਾ, ਉਹ ਵੀ ਪੰਜਾਬ ਦਾ ਪੁੱਤ ਹੈ। ਸੋ ਉਹਨੂੰ ਪੂਰਾ ਹੀ ਉਹ ਇੱਕ ਕਰੋੜ ਰੁਪਏ ਦੀ ਰਾਸ਼ੀ ਵੀ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤੀ ਹੈ, ਬਕਾਇਦਾ ਸਲਾਮੀ ਦੇ ਕੇ ਉਹਨੂੰ ਅ, ਵਧਾਈ ਦਿੱਤੀ ਹੈ। ਸੋ ਪੰਜਾਬ ਸਰਕਾਰ ਵੱਲੋਂ ਤਾਂ ਅ, ਕੋਈ ਕਸਰ ਨਹੀਂ ਛੱਡੀ ਜਾ ਰਹੀ। ਉਹ ਸਾਡਾ ਸ਼ਹੀਦ ਨੇ, ਭਵਿੱਖ ਦੇ ਵਿੱਚ ਵੀ ਉਹ ਰਹਿਣਗੇ।
ਸ਼ਹੀ- ਸ਼ਹੀਦਾਂ ਦੀ ਤੁਸੀਂ ਇੱਕ ਗੱਲ ਕੀਤੀ ਸੀਗੀ ਕਿ ਉਹ ਸ਼ਹੀਦਾਂ ਨੂੰ ਕਿਤੇ ਅਹ, ਕਿਸੇ ਵੀ ਦਫ਼ਤਰ ਵਿੱਚ ਖੜਾ ਨਹੀਂ ਹੋਣਾ ਪਏਗਾ, ਕੋਈ ਲੈਟਰ ਜਾਰੀ ਕੀਤੀ ਆ?
ਹਾਂ, ਬਿਲਕੁਲ। ਮੈਂ ਪਠਾਨਕੋਟ ਦੇ ਵਿੱਚ ਮੈਨੂੰ ਇਸ਼ੂ ਆਇਆ ਸੀਗਾ। ਮੈਂ ਉੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੌਕੇ ਤੇ ਇਸ ਗੱਲ ਦੀ ਅ, ਉਹਨਾਂ ਨੂੰ ਅ, ਕਿਹਾ ਸੀਗਾ ਵੀ ਚਿੱਠੀ ਜਾਰੀ ਕਰੋ, ਜਿਸ ਵੀ ਦਫ਼ਤਰ ਦੇ ਅੰਦਰ ਕੋਈ ਸ਼ਹੀਦ ਪਰਿਵਾਰ ਆਂਦਾ, ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕੀਤਾ।
ਸਰ, ਮੈਂ ਕਸ਼ਮੀਰ ਸਿੰਘ, ਅਸੀਂ ਅੱਠ ਸਿੱਖ ਯੂਨਿਟ ਵਿੱਚ ਨੌਕਰੀ ਕੀਤੀ ਆ ਜੀ। ਕਾਰਗਿਲ ਦੀ ਲੜਾਈ ਦੌਰਾਨ ਮੇਰਾ ਬਾਜੂ ਕੱਟਿਆ ਗਿਆ ਸੀਗਾ ਤੇ ਅੱਜ ਸਾਨੂੰ ਮਾਨ ਸਨਮਾਨ ਦਿੱਤਾ, ਸਾਨੂੰ ਬੜੀ ਖੁਸ਼ੀ ਹੋਈ ਅੱਜ।
ਵੀ ਇਸ ਗੱਲ ਵੀ ਇਸ ਤਰ੍ਹਾਂ ਜੇ ਮਾਨ ਸਨਮਾਨ ਮਿਲਦਾ ਰਹੇ ਤੇ ਆਪਣੇ ਪੰਜਾਬ ਦੇ ਜਵਾਨ ਜਿਹੜੇ ਆ ਨਾ ਵੱਧ ਚੜ੍ਹ ਕੇ ਹਿੱਸਾ ਲੈਣਗੇ ਜੀ। ਪਰ ਇੱਥੇ ਸਾਨੂੰ ਇਹ ਇਹ ਬੜੇ ਦੁੱਖ ਦੀ ਗੱਲ ਆਉਂਦੀ ਆ ਕਿ ਸਾਨੂੰ ਪ- ਪੰਜਾਬ ਗੌਰਮੈਂਟ ਨੇ ਸਾਨੂੰ ਨੌਕਰੀ ਜ਼ਰੂਰ ਦਿੱਤੀ ਇੱਥੋਂ, ਪਰ ਸਾਨੂੰ ਸਾਡੀ ਹੁਣ ਪ੍ਰਮੋਸ਼ਨ ਆਈ ਆ ਤੇ ਸਾਨੂੰ ਪ੍ਰਮੋਸ਼ਨ ਨਹੀਂ ਦੇ ਰਹੇ ਹੈਗੇ। ਸਾਨੂੰ ਕਹਿੰਦੇ ਤੁਸੀਂ ਅਪੰਗ ਜੇ। ਪਰ ਇੱਥੇ ਜ਼ਿਕਰਯੋਗ ਇਹ ਗੱਲ ਆ ਕਿ ਜਿਹੜੇ ਇਸ ਮਹਿਕਮੇ ਵਿੱਚ ਅਪੰਗ ਹੋਏ ਆ, ਉਹਨਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਆ। ਉਹਨਾਂ ਨੂੰ ਕਹਿ ਰਹੇ ਆ ਵੀ ਇਹ ਸਾਡੇ ਮਹਿਕਮੇ ਦਾ ਵਾ ਤੇ ਇਸ ਕਰਕੇ ਅਸੀਂ ਇਹਨੂੰ ਪ੍ਰਮੋਸ਼ਨ ਦਿੱਤੀ ਆ ਤੇ ਤੁਹਾਨੂੰ ਨਹੀਂ ਦੇਣੀ, ਤੁਸੀਂ ਫੌਜ 'ਚ ਵੀ ਨੌਕਰੀ ਕਰਕੇ ਆਏ ਜੇ। ਪਰ ਇਹ ਫੌਜ ਦੀ ਨੌਕਰੀ ਆ ਇੱਕ, ਅਸੀਂ ਉੱਥੇ ਆਪਣਾ ਆਪਣਾ ਡਿਊਟੀ ਦੌਰਾਨ ਆਪਣਾ ਅੰਗ- ਅੰਗ ਗਵਾਇਆ ਇੱਕ।
ਡਿਊਟੀ ਦੌਰਾਨ ਭੰਗ ਹੋਇਆ।
ਤੁਹਾਨੂੰ ਕੀ ਲੱਗਦਾ, ਵਿਤਕਰਾ ਕੀਤਾ ਜਾ ਰਿਹਾ?
ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਵਾ, ਪਰ ਅਸੀਂ ਕਹਿੰਦੇ ਆ ਵੀ ਸਾਡੀ ਵੀ ਪ੍ਰਮੋਸ਼ਨ ਇੱਥੇ ਹੋਣੀ ਚਾਹੀਦੀ ਆ।
ਹਾਂ, ਵਿਤਕਰਾ ਕੀਤਾ ਜਾ ਰਿਹਾ। ਪ੍ਰਮੋਸ਼ਨ ਕੀਤੀ ਜਾਏ।
ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੇਰੀ ਇਹ ਗੱਲ ਪਹੁੰਚਾਈ ਜਾਵੇ ਤੇ ਮੈਨੂੰ ਪ੍ਰਮੋਸ਼ਨ ਦੇਣ ਵਿੱਚ ਮੇਰਾ
ਪ੍ਰਮੋਸ਼ਨ ਸਹਿਯੋਗ।
ਮੇਰਾ ਸਹਿਯੋਗ ਕੀਤਾ ਜਾਵੇ। ਮੈਂ ਇੱਥੇ ਅੱਜ ਜ਼ਿਲ੍ਹਾ ਸੈਨਿਕ ਬੋਰਡ ਦੇ ਵਿੱਚ ਮੈਨੂੰ ਸਨਮਾਨਿਤ ਕੀਤਾ ਗਿਆ ਜੀ ਤੇ ਮਾਣਯੋਗ ਅ, ਮੰਤਰੀ ਸਾਹਿਬ ਆਏ ਸੀਗੇ, ਮੈਂ ਉਹਨਾਂ ਨੂੰ ਆਪਣਾ ਬੇਨਤੀ ਪੱਤਰ ਦਿੱਤਾ ਵਾ ਜੀ ਤੇ
ਉਹਨਾਂ ਨੂੰ ਇਸ ਸੰਬੰਧੀ ਦੱਸਿਆ ਤੁਸੀਂ?
ਹਾਂਜੀ, ਹਾਂਜੀ, ਦੱਸਿਆ ਗਿਆ।
ਹਾਂਜੀ, ਦੱਸਿਆ ਜੀ।
ਤੁਹਾਡੇ ਨਾਲ ਕਿੰਨੇ ਮੁਲਾਜ਼ਮ ਨੇ ਇਸ ਵੇਲੇ ਜਿਨ੍ਹਾਂ ਦੀ ਪ੍ਰਮੋਸ਼ਨ ਰੁਕੀ ਹੋਈ ਹੈ?
ਅਸੀਂ ਸਰ ਦੋ ਹੀ ਆਏ, ਦੋਵੇਂ ਅਸੀਂ ਅੱਠ ਸਿੱਖ ਦੇ ਆ ਜੀ।
ਅਸੀਂ ਦੋ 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 ਕਸ਼ਮੀਰ ਸਿੰਘ, ਹਰਬੰਸ ਸਿੰਘ।
ਹਾਂਜੀ, ਸਾਡੀ ਸਰ ਟਾਈਗਰ ਹਿੱਲ ਤੇ ਜੋ ਸਾਡਾ ਮੇਨ ਮੁੱਦਾ ਹੈਗਾ, ਉੱਥੇ ਅਸੀਂ ਜਾ ਕੇ ਅਸੀਂ ਲੜਾਈ ਲੜ ਕੇ ਆਏ ਹਾਂ।
ਟਾਈਗਰ ਹਿੱਲ ਦੇ ਉੱਪਰ ਅਸੀਂ ਮੇਨ ਮੁੱਦਾ ਸੀ, ਉੱਥੇ ਲੜਾਈ ਲੜ ਕੇ ਆਏ।